HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਸਾਡੀ ਅੱਜ ਦੀ ਇਹ ਵੀਡੀਓ ਉਹਨਾਂ ਨੌਜਵਾਨਾਂ ਦੇ ਲਈ ਬੇਹੱਦ ਖਾਸ ਹੈ ਜਿਹੜੇ ਨੌਜਵਾਨ ਵਿਦੇਸ਼ ਦੀ ਧਰਤੀ ਤੇ ਜਾ ਕੇ ਕੰਮ ਕਰਨਾ ਚਾਹੁੰਦੇ ਨੇ। ਸੋ ਅੱਜ ਸਾਡੇ ਨਾਲ hoshiarpur ਦੇ W D I C ਦੇ ਇਮੀਗ੍ਰੇਸ਼ਨ ਕੰਪਨੀ ਦੇ ਮੈਨੇਜਰ ਮੈਡਮ ਅਰਸ਼ਪ੍ਰੀਤ ਕੌਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ student work permit ਤੇ ਜਾਣਾ ਚਾਹੁੰਦੇ ਨੇ ਜਾਂ ਸਟੱਡੀ ਬੇਸ ਤੇ ਜਾਣਾ ਚਾਹੁੰਦੇ ਨੇ, ਉਹ ਫਾਈਲ ਲਗਾਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ। ਸੋ ਮੈਡਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਤੁਹਾਡਾ ਬਹੁਤ ਸਵਾਗਤ ਹੈ ਜੀ ਸਾਡੇ hoshiarpurnews ਦੇ ਸਟੂਡੀਓ ਰੂਮ ਦੇ ਵਿੱਚ।
Thank you sir.
ਜੀ।
ਸਰ, ਜਿਵੇਂ ਤੁਸੀਂ ਗੱਲ ਕੀਤੀ ਅ, ਕਿ ਕਾਫੀ ਸਟੂਡੈਂਟਸ ਦਾ ਸੁਪਨਾ ਹੁੰਦਾ ਹੈ ਵਿਦੇਸ਼ ਜਾ ਕੇ ਪੜ੍ਹਾਈ ਕਰਨ ਦਾ ਜਾਂ ਫਿਰ ਉੱਥੇ ਜਾ ਕੇ ਕੰਮ ਕਰਨ ਦਾ।
ਜੀ। ਜੀ।
ਸੋ ਜਿਵੇਂ W D I C ਦੇ ਵਿੱਚ ਅਸੀਂ ਪਹਿਲਾਂ ਵੀ ਕਾਫੀ ਕੈਂਪੇਨਸ ਕਰਾਉਂਦੇ ਰਹਿੰਦੇ ਹਾਂ, ਫ੍ਰੀ ਕੈਂਪੇਨਸ ਜਿਹੜੇ ਕਿ ਅਵੇਅਰਨੈਸ ਦੇ ਰਿਲੇਟਡ ਹੁੰਦੇ ਨੇ।
ਜੀ। ਜੀ।
ਸਟੂਡੈਂਟਸ ਨੂੰ ਪ੍ਰੋਪਰ ਐਜੂਕੇਟ ਕੀਤਾ ਜਾਂਦਾ ਹੈ, ਦੱਸਿਆ ਜਾਂਦਾ ਹੈ ਪ੍ਰੋਪਰ ਸਾਰਾ ਕਿ ਕੀ, ਜਿਵੇਂ ਇਹ ਕੰਪਲੈਕਸ ਪ੍ਰੋਸੈਸ ਹੈ ਇੱਕ ਫਾਈਲਿੰਗ ਦੀ ਪ੍ਰੋਸੈਸ ਜਿਹੜੀ ਹੋਗੀ ਨਾ, visa ਫਾਈਲਿੰਗ, ਤੇ ਇਹਦੇ ਵਿੱਚ ਜੇ ਤੁਹਾਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ ਜਾਂ ਤੁਸੀਂ ਕਿਸੇ ਗਲਤ ਕੰਸਲਟੈਂਟ ਦੇ ਅ, ਚੱਕਰਾਂ 'ਚ ਫਸ ਜਾਂਦੇ ਨੇ ਸਟੂਡੈਂਟਸ, ਉਹਦੇ ਕਰਕੇ ਉਹਨਾਂ ਦਾ ਲਾਈਕ ਟਰਸਟ ਵੀ ਟੁੱਟ ਜਾਂਦਾ ਹੈ ਜਾਂ ਕਈ ਵਾਰ ਉਹਨਾਂ ਦੇ ਸੁਪਨੇ ਵੀ ਟੁੱਟ ਜਾਂਦੇ ਨੇ।
ਜੀ ਬਿਲਕੁਲ। ਜੀ। ਜੀ।
ਸੋ W D I C the main motive ਹਮੇਸ਼ਾ ਇਹੀ ਰਿਹਾ ਹੈ ਕਿ ਬੱਚਿਆਂ ਦੀ ਜਿਹੜੀ ਮਿਹਨਤ ਹੈ ਉਹਨੂੰ ਰੰਗ ਲੈ ਕੇ ਆਉਣਾ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਜਿਹੜੇ ਬੱਚਿਆਂ ਦੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨਾ।
ਜੀ। ਜੀ। ਹਮ।
ਸੋ ਬੇਸਿਕਲੀ ਹੁਣ ਵੀ ਜਿਹੜਾ ਅਸੀਂ ਇੱਕ seminar ਕਰਵਾਉਣ ਜਾ ਰਹੇ ਹਾਂ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ, ਸ਼ਨੀਵਾਰ ਨੂੰ, ਅ, ਜਿਹੜਾ ਕਿ ਸਾਡੇ ਆਫਿਸ ਵਿੱਚ ਹੋਏਗਾ।
ਜੀ।
ਅ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ W D I C ਅ, ਜਿਹੜਾ ਕੋਟਕ ਮਹਿੰਦਰਾ ਬੈਂਕ ਦੇ ਉੱਪਰ ਹੈ, ਇਹ ਕੋਟ ਰੋਡ ਤੇ hoshiarpur, ਅ, ਤੇ ਗਿਆਰਾਂ ਤੋਂ ਲੈ ਕੇ ਚਾਰ ਵਜੇ ਤੱਕ ਇਹ seminar ਹੋਏਗਾ।
ਜੀ। ਜੀ।
ਬੇਸਿਕਲੀ seminar ਦਾ ਮੇਨ ਮੋਟਿਵ ਅਗੇਨ ਇਹੀ ਰਹੇਗਾ, ਅਵੇਅਰਨੈਸ ਦੇਣੀ, ਕੈਂਡੀਡੇਟਸ ਨੂੰ ਪ੍ਰੋਪਰ ਟਰਾਂਸਪੇਰੈਂਸੀ ਨਾਲ ਗਾਈਡ ਕਰਨਾ। ਜਿਹੜੇ ਵੀ ਸਟੂਡੈਂਟਸ ਨੇ, ਅ, ਜਿਵੇਂ study visa ਦੇ ਵਿੱਚ ਅਸੀਂ ਕੰਟਰੀਜ਼ ਦੇ ਵਿੱਚ ਜਿਹੜੇ ਪ੍ਰੋਡਕਟਸ ਲੈ ਕੇ ਆਵਾਂਗੇ ਇਹਦੇ ਵਿੱਚ, ਉਹ ਰਹਿਣਗੇ australia, Canada, U K, New Zealand ਅਤੇ germany.
ਜੀ। ਜੀ।
ਜਿਹੜੇ ਵੀ ਸਟੂਡੈਂਟਸ ਇੱਥੇ ਸਟੱਡੀ ਕਰਨਾ ਚਾਹੁੰਦੇ ਨੇ, ਪ੍ਰੋਪਰ ਉਹਨਾਂ ਨੂੰ ਦੱਸਿਆ ਜਾਏਗਾ ਕਿ ਕੀ ਐਲੀਜੀਬਿਲਿਟੀ ਹੈ, ਕਿਹੜੀਆਂ ਯੂਨੀਵਰਸਿਟੀਜ਼ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਸਕਾਲਰਸ਼ਿਪ ਨੂੰ ਰਿਲੇਟਡ ਕਿਵੇਂ ਤੁਸੀਂ ਸਕਾਲਰਸ਼ਿਪ ਲੈ ਸਕਦੇ ਹੋ, ਇੱਥੋਂ ਤੱਕ ਕਿ ਕਿ germany ਦੇ ਵਿੱਚ ਤੁਸੀਂ ਫ੍ਰੀ ਕਿਵੇਂ ਐਜੂਕੇਸ਼ਨ ਲੈ ਸਕਦੇ ਹੋ।
ਜੀ। ਜੀ। ਜੀ।
ਤੇ ਜੇ ਅਸੀਂ ਵਰਕ ਦੀ ਗੱਲ ਕਰੀਏ ਤਾਂ australia, canada ਅਤੇ SCHENGEN COUNTRIES ਦੇ ਵਿੱਚ ਅ, ਕਈ ਵਾਰ ਲੋਕਾਂ ਦਾ ਇਹ ਡਾਊਟ ਹੁੰਦਾ ਹੈ ਕਿ ਸਾਡੇ ਕੋਲ ਕੋਈ ਸਕਿੱਲ ਨਹੀਂ ਹੈ ਤੇ ਅਸੀਂ ਅ, ਪਰ ਬਾਹਰ ਜਾ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਕਿੱਦਾਂ ਕਰ ਸਕਦੇ ਹਾਂ।
ਹਮ, ਜੀ।
ਸੋ ਬੇਸਿਕਲੀ ਇੱਥੇ ਉਹ ਵੀ ਤੁਸੀਂ ਫੇਸ ਟੂ ਫੇਸ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡੀ ਵਰਕ visa ਐਕਸਪਰਟ ਟੀਮ ਹੈ, ਜਿਹੜੇ ਸਾਡੇ ਕੰਸਲਟੈਂਟਸ ਨੇ ਜਿਨ੍ਹਾਂ ਨੂੰ ਅਠਾਰਾਂ ਤੋਂ ਲੈ ਕੇ ਵੀਹ ਸਾਲ ਤੱਕ ਦਾ ਐਕਸਪੀਰੀਅੰਸ ਹੈ, ਅ, ਉਹਨਾਂ ਨਾਲ ਤੁਸੀਂ ਪ੍ਰੋਪਰ ਜੋ ਵੀ ਤੁਹਾਡੇ ਡਾਊਟਸ ਨੇ, ਕੋਈ ਪਹਿਲਾਂ ਰਿਫਿਊਜ਼ਲ ਲੱਗ ਚੁੱਕਾ ਹੈ, ਕਿਹੜੀ ਕੰਟਰੀ ਵਿੱਚ ਜਾਣਾ ਹੈ, ਕਿਹੜੇ ਕੰਮ 'ਚ ਜਾ ਸਕਦੇ ਹੋ, ਪ੍ਰੋਪਰ ਤੁਹਾਨੂੰ ਇਹ ਗਾਈਡੈਂਸ ਮਿਲੇਗੀ।
ਹਮ, ਹਮ।
ਸੋ ਉਹਦੇ ਵਾਸਤੇ ਤੁਹਾਨੂੰ seminar ਅਟੈਂਡ ਕਰਨਾ ਪਏਗਾ।
ਮੈਮ, ਇੱਕ ਸਵਾਲ ਇਹ ਵੀ ਹੈ ਕਿ ਜਿਵੇਂ ਤੁਸੀਂ ਕਿਹਾ ਕਿ seminar ਲਗਾਇਆ ਜਾ ਰਿਹਾ W D I C ਵੱਲੋਂ, ਬੱਚਿਆਂ ਤੇ ਉਹਨਾਂ ਦੇ ਪੇਰੈਂਟਸ ਦਾ ਸਵਾਲ ਹੁੰਦਾ ਕਿ seminar ਕਿਉਂ ਜ਼ਰੂਰੀ ਹੈ, ਕੀ ਖਾਸੀਅਤ ਹੈ seminar ਦੀ? ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਬੱਚੇ YouTube ਤੋਂ, Google ਤੋਂ ਸਾਰੀ ਇਨਫੋਰਮੇਸ਼ਨ ਗਾਈਡ ਕਰ ਲੈਂਦੇ ਨੇ, ਪਰ seminar ਕਿਉਂ ਜ਼ਰੂਰੀ ਹੈ ਜੀ, ਕਿਉਂ ਅਟੈਂਡ ਕਰਨ?
ਹਾਂਜੀ ਸਰ, ਬਿਲਕੁਲ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ W D I C the main motive ਹਮੇਸ਼ਾ ਇਹ ਰਿਹਾ ਹੈ ਕਿ ਟਰਾਂਸਪੇਰੈਂਸੀ ਨਾਲ ਗਾਈਡ ਕਰਨਾ।
ਜੀ।
ਅਸੀਂ ਕੋਈ ਵੀ ਅਜਿਹੇ ਪ੍ਰੋਮਿਸਸ ਨਹੀਂ ਕਰਦੇ, ਅਸੀਂ ਸਿਰਫ ਉਹੀ ਕਹਿੰਦੇ ਹਾਂ ਜੋ ਸੱਚੀ ਵਿੱਚ ਅਸੀਂ ਤੁਹਾਨੂੰ ਡਿਲੀਵਰ ਕਰ ਸਕਦੇ ਹਾਂ, ਜੋ ਵੀ ਹੈ।
ਜੀ।
ਬਾਕੀ ਇਸ seminar ਦੀ ਖਾਸੀਅਤ ਇਹ ਰਹੇਗੀ ਕਿ ਇੱਥੇ ਤੁਹਾਨੂੰ ਕੁਝ ਐਕਸਕਲੂਸਿਵ ਆਫਰਸ ਮਿਲਣਗੇ। ਇਨਫੋਰਮੇਟਿਵ ਤਾਂ ਇਹ seminar ਰਹੇਗਾ ਹੀ, ਬਟ ਇੱਥੇ ਐਕਸਕਲੂਸਿਵ ਆਫਰਸ ਵੀ ਮਿਲਣਗੇ, ਜਿਵੇਂ ਕਿ ਅ, ਅਸੀਂ student visa ਪ੍ਰੋਸੈਸਿੰਗ ਦੀ ਕੋਈ ਫੀ ਚਾਰਜ ਨਹੀਂ ਕਰਾਂਗੇ ਇਸ seminar ਵਿੱਚ।
ਜੀ।
ਅ, ਜਿਵੇਂ ਜੇ ਤੁਸੀਂ ਕਿਸੇ ਵੀ ਕੰਟਰੀ ਦਾ, ਜਿਵੇਂ U S A, Canada, Australia, U K ਅਤੇ germany, ਜੇ ਤੁਸੀਂ ਅ, ਇਹਨਾਂ ਕੰਟਰੀਜ਼ ਦਾ visa ਅਪਲਾਈ ਕਰਦੇ ਹੋ ਅ, ਤਾਂ W D I C ਆਪਣੀ ਕੋਈ ਪ੍ਰੋਸੈਸਿੰਗ ਫੀ ਚਾਰਜ ਨਹੀਂ ਕਰੇਗੀ।
ਜੀ। ਜੀ।
ਇਹਦਾ ਮਤਲਬ ਕਿ ਅਸੀਂ visa ਤੋਂ ਪਹਿਲਾਂ ਵੀ ਕੋਈ ਫੀਸ ਨਹੀਂ ਲਵਾਂਗੇ ਤੇ visa ਤੋਂ ਬਾਅਦ ਵੀ।
ਪਰ ਮੈਡਮ, ਇੱਕ ਸਵਾਲ ਇਹ ਵੀ ਹੈ, ਜਦੋਂ ਵੀ ਕੋਈ student ਆਉਂਦਾ ਹੈ visa ਲਗਵਾਉਣ ਦੇ ਲਈ, ਆਪਣੀ ਫਾਈਲ ਲੈ ਕੇ ਆਉਂਦਾ ਹੈ ਇਮੀਗ੍ਰੇਸ਼ਨ ਕੋਲ, ਹਰ ਇਮੀਗ੍ਰੇਸ਼ਨ ਵਾਲਾ ਇਹ ਕਹਿੰਦਾ ਜੀ ਅਸੀਂ ਕੋਈ ਫੀਸ ਚਾਰਜ ਨਹੀਂ ਕਰਾਂਗੇ। ਜਦੋਂ ਕੋਈ ਫਾਈਲ ਲੈ ਕੇ ਆਉਂਦਾ ਹੈ, ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜਦੋਂ ਕਿਸੇ ਤਰੀਕੇ ਨਾਲ visa ਰਿਫਿਊਜ਼ ਹੋ ਜਾਂਦਾ ਹੈ, ਫਾਈਲ ਨਹੀਂ ਅ, ਅੱਗੇ ਅਸੈਪਟ ਹੁੰਦੀ, ਉਸ ਟਾਈਮ ਤੇ ਰੰਗ ਕੁਝ ਹੋਰ ਹੋ ਜਾਂਦਾ ਹੈ। W D I C ਤੇ ਵਿਸ਼ਵਾਸ ਕਿਵੇਂ ਕਰਨ ਜੀ ਲੋਕ?
ਹਾਂਜੀ ਸਰ, ਬਿਲਕੁਲ। ਅ, ਦੇਖੋ, ਇਹ ਬਿਲਕੁਲ ਤੁਹਾਡਾ ਜੈਨੂਅਨ ਸਵਾਲ ਹੈ।
ਜੀ।
ਪੇਰੈਂਟਸ ਦਾ ਡਾਊਟ ਵੀ ਬਿਲਕੁਲ ਇਹ ਜੈਨੂਅਨ ਹੈ, Because ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਕਾਫੀ ਗਲਤ ਕੰਸਲਟੈਂਟਸ ਵੀ ਨੇ ਜੋ ਕਿ ਸਹੀ ਗਾਈਡ ਨਹੀਂ ਕਰ ਪਾਉਂਦੇ ਬੱਚਿਆਂ ਨੂੰ, ਜਿਸ ਕਾਰਨ ਪੇਰੈਂਟਸ ਦਾ ਟਰਸਟ, ਬੱਚਿਆਂ ਦਾ ਟਰਸਟ ਟੁੱਟ ਜਾਂਦਾ ਹੈ ਤੇ ਭਰੋਸਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਜੀ। ਜੀ। ਬਿਲਕੁਲ। ਜੀ।
ਤੇ ਜੇ ਅਸੀਂ ਗੱਲ ਕਰੀਏ W D I C ਦੀ, ਤਾਂ ਸਾਡੀ ਕ੍ਰੈਡੀਬਿਲਿਟੀ ਸਾਡਾ ਰਿਕਾਰਡ ਹੈ।
ਹੂੰ।
ਤੁਸੀਂ ਸਾਡਾ ਟਰੈਕ ਰਿਕਾਰਡ ਦੇਖ ਸਕਦੇ ਹੋ ਸਾਡੇ ਇੰਸਟਾਗ੍ਰਾਮ ਤੇ, ਪ੍ਰੋਪਰ ਜਿਹੜੇ ਸਟੂਡੈਂਟਸ ਦੇ ਟੈਸਟੀਮੋਨੀਅਲਸ ਨੇ, ਅ, ਜਿਨ੍ਹਾਂ ਦੇ ਆਲਰੇਡੀ ਅਸੀਂ ਹਜ਼ਾਰਾਂ ਸਟੂਡੈਂਟਸ ਦੇ ਜਿਹੜੇ ਸੁਪਨੇ ਸਾਕਾਰ ਕਰ ਚੁੱਕੇ ਹਾਂ।
ਜੀ। ਜੀ।
ਬਾਕੀ ਸਾਡੀ ਜਿਹੜੀ W D I C firm ਹੈ, ਇਹ ਕੋਈ ਇਦਾਂ ਨਹੀਂ ਹੈ ਕਿ ਕੋਈ ਛੋਟੀ ਜਿਹੀ ਦੁਕਾਨ ਹੈ ਅ, ਕਿ ਅੱਜ ਅਸੀਂ ਹੈਗੇ ਹਾਂ, ਕੱਲ੍ਹ ਨੂੰ ਗਾਇਬ ਹੋ ਜਾਵਾਂਗੇ।
ਹੂੰ।
ਸਾਡੇ ਵਰਦੀ ਚੇਅਰਮੈਨ ਮਿਸਟਰ ਵਿਲੀਅਮ ਬੈਂਟਿਕ ਨੇ ਦੋ ਹਜ਼ਾਰ ਚਾਰ ਵਿੱਚ ਇਹਨੂੰ ਐਸਟੈਬਲਿਸ਼ ਕੀਤਾ ਸੀਗਾ ਤੇ ਅੱਜ ਸਾਡੇ ਨਾਲ ਡੇਢ ਸੌ ਤੋਂ ਵੱਧ EMPLOYEES ਕੰਮ ਕਰ ਰਹੇ ਨੇ।
ਜੀ। ਓਕੇ।
ਸਾਡੇ ਛੇ ਆਫਿਸਿਸ ਨੇ ਜਿਹੜੇ ਸਰਵ ਕਰ ਰਹੇ ਨੇ ਤੇ ਲੋਕਾਂ ਦੇ ਸੁਪਨੇ ਪੂਰੇ ਕਰ ਰਹੇ ਨੇ।
ਜੀ। ਜੀ।
ਤੇ ਜੇ ਮੈਂ ਜਿਹੜਾ ਮੈਂ ਤੁਹਾਨੂੰ ਆਫਰ ਦੱਸ ਰਹੀ ਸੀਗੀ ਕਿ ਅਸੀਂ ਕੋਈ ਫੀ ਚਾਰਜ ਨਹੀਂ ਕਰਾਂਗੇ, ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜੇ ਤੁਹਾਡਾ visa ਰਿਫਿਊਜ਼ ਹੋ ਜਾਂਦਾ ਹੈ, ਤਾਂ ਜਿਹੜੀ ਨਾਰਮਲੀ ਜਿਹੜੀ ਫੀਸ ਹੁੰਦੀ ਹੈ, ਐਮਬੈਸੀ ਫੀ, ਜਿਹੜੇ ਕੰਸਲਟੈਂਟਸ ਡੇਢ ਅ, ਡੇਢ ਲੱਖ, ਸਵਾ ਲੱਖ, ਇੱਕ ਲੱਖ ਰੁਪਇਆ ਹਾਂਜੀ ਲੈ ਲੈਂਦੇ ਨੇ।
ਜੀ। ਹੂੰ। ਹੂੰ। ਇੰਨੀ ਨਾਰਮਲ ਫੀਸ ਹੁੰਦੀ ਹੈ ਜੀ। ਜੀ।
ਤੇ ਜੇ ਤੁਹਾਡਾ visa ਇਨ ਕੇਸ ਕਿਸੇ ਕਾਰਨ ਕਰਕੇ ਰਿਫਿਊਜ਼ ਹੋ ਜਾਂਦਾ ਹੈ, ਤਾਂ ਅਸੀਂ ਇਹ ਵੀ ਕਹਿੰਦੇ ਹਾਂ ਕਿ ਅਸੀਂ ਤੁਹਾਡੀ ਐਮਬੈਸੀ ਫੀ ਵੀ ਵਾਪਸ ਕਰਾਂਗੇ।
ਹੂੰ। ਜੀ।
ਸੋ ਇਸ ਤੋਂ ਬਾਅਦ ਹੋਰ ਅ, ਕੀ ਫਾਇਦਾ ਹੋ ਸਕਦਾ ਹੈ seminar ਦਾ? ਕਿ ਫਿਰ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜ਼ਰੂਰ ਤੁਸੀਂ seminar ਦਾ ਹਿੱਸਾ ਬਣੋ, ਅਟੈਂਡ ਕਰੋ, ਕਿ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੇ ਵੀ ਸਟੂਡੈਂਟਸ ਇੱਥੇ ਆਉਣਗੇ, ਪੇਰੈਂਟਸ ਆਉਣਗੇ, ਉਹਨਾਂ ਨੂੰ ਇਹ ਨਹੀਂ ਲੱਗੇਗਾ ਕਿ ਸਾਡਾ ਸਮਾਂ ਖਰਾਬ ਹੋਇਆ ਹੈ।
ਜੀ। ਜੀ। ਹੂੰ।
ਉਹ ਇੱਥੇ ਆਉਣਗੇ, ਇੱਕ ਇਹ ਹੋਪ ਲੈ ਕੇ ਜਾਣਗੇ ਕਿ ਸਾਡਾ ਬਹੁਤ ਹੀ ਪ੍ਰੋਡਕਟਿਵ ਟਾਈਮ ਰਿਹਾ ਹੈ ਤੇ ਸਾਨੂੰ ਸਹੀ ਗਾਈਡੈਂਸ ਮਿਲੀ ਹੈ, ਕਿ ਅਸੀਂ ਸਹੀ ਟਰੈਕ ਤੇ ਆ ਗਏ ਹਾਂ ਆਪਣੇ ਫਿਊਚਰ ਲਈ।
ਜੀ। ਮੈਮ, ਇੱਕ ਤੁਸੀਂ ਗੱਲ ਇੱਕ ਹੋਰ ਬੋਲੀ ਹੈ ਕਿ germany ਦੇ ਵਿੱਚ ਜਿਹੜੇ ਜਿਹੜੇ germany ਜਾਣਾ ਚਾਹੁੰਦੇ ਨੇ student, ਉਹ ਉੱਥੇ ਜਾ ਕੇ ਫ੍ਰੀ ਪੜ੍ਹਾਈ ਕਰ ਸਕਦੇ ਨੇ। ਇਹ ਕਿਵੇਂ ਪੋਸੀਬਲ ਹੋ ਸਕਦਾ? ਸਾਡੇ ਜਿਹੜੇ student ਸਾਡੇ ਨਾਲ ਜੁੜੇ ਹੋਏ ਨੇ ਜਾਂ ਉਹਨਾਂ ਦੇ ਪੇਰੈਂਟਸ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇੱਕ ਵਾਰੀ ਕਲੀਅਰ ਜ਼ਰੂਰ ਕਰੋ ਜੀ ਇਸ ਚੀਜ਼ ਬਾਰੇ।
ਹਾਂਜੀ ਸਰ, germany ਵਿੱਚ ਫ੍ਰੀ ਐਜੂਕੇਸ਼ਨ ਦਾ ਜਿਹੜਾ ਕਨਸੈਪਟ ਹੈ, ਉਹ ਬਹੁਤ ਪੁਰਾਣਾ ਕਨਸੈਪਟ ਹੈ, ਬਟ ਜਨਰਲੀ ਲੋਕੀ ਜਿਹੜੇ ਨੇ ਉਹ ਅਵੇਅਰ ਨਹੀਂ ਹੈਗੇ ਇਹਦੇ ਬਾਰੇ।
ਜੀ ਜੀ।
ਨਾਰਮਲੀ ਜਿਹੜੀਆਂ ਯੂਰਪ ਵਿੱਚ ਕੰਟਰੀਜ਼ ਨੇ, ਉਹ ਫ੍ਰੀ ਨੋਮੀਨਲ ਉਹਨਾਂ ਦੀ ਫੀਸ ਹੁੰਦੀ ਹੈ। ਕਾਫੀ ਯੂਨੀਵਰਸਿਟੀਜ਼ ਦੀ ਫੀ ਕਾਫੀ ਨੋਮੀਨਲ ਹੈ, ਬਟ ਦੋ ਕੰਟਰੀਜ਼ ਜਿਹੜੀਆਂ ਨੇ, ਜਿਵੇਂ ਅਸੀਂ germany ਦੀ ਗੱਲ ਕਰੀਏ ਤੇ ਆਸਟਰੀਆ ਦੀ ਗੱਲ ਕਰੀਏ, ਉਹ ਬਿਲਕੁਲ ਫ੍ਰੀ ਐਜੂਕੇਸ਼ਨ ਦਿੰਦੀਆਂ ਹਨ।
ਜੀ। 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 ਜੀ।
ਜਿਵੇਂ germany ਦੀਆਂ ਪਬਲਿਕ ਯੂਨੀਵਰਸਿਟੀਜ਼ ਨੇ, ਉਹਨਾਂ ਵਿੱਚ ਬਿਲਕੁਲ ਫ੍ਰੀ ਹੁੰਦੀ ਹੈ ਐਜੂਕੇਸ਼ਨ।
ਜੀ। ਜੀ।
ਇੱਥੋਂ ਤੱਕ ਕਿ ਤੁਸੀਂ ਬੈਚਲਰ, ਮਾਸਟਰਸ ਅਤੇ ਪੀ ਐਚ ਡੀ ਤੱਕ ਦੀ ਪੜ੍ਹਾਈ ਵੀ ਫ੍ਰੀ ਕਰ ਸਕਦੇ ਹੋ।
ਜੀ।
ਬਟ ਉਹਦੇ ਵਿੱਚ ਜਿਵੇਂ ਕੁਝ ਕੰਡੀਸ਼ਨਸ ਤਾਂ ਰਹਿੰਦੀਆਂ ਨੇ, ਜਿਵੇਂ ਜਿਹੜੀ ਪੜ੍ਹਾਈ ਹੋਏਗੀ ਉਹ ਜਰਮਨ ਲੈਂਗੁਏਜ ਵਿੱਚ ਹੋਏਗੀ।
ਜੀ। ਹੂੰ ਹੂੰ
ਬਟ W D I C ਕੋਲ ਕੁਝ ਅਜਿਹੇ ਵੀ ਆਪਸ਼ਨਸ ਨੇ ਕਿ ਤੁਸੀਂ ਇੰਗਲਿਸ਼ ਟਾਟ ਪ੍ਰੋਗਰਾਮਸ ਵੀ, ਜਿਵੇਂ ਕਿ ਮਾਸਟਰਸ ਹੋ ਗਈ, ਉਹ ਵੀ ਤੁਸੀਂ germany ਵਿੱਚ ਫ੍ਰੀ ਕਰ ਸਕਦੇ ਹੋ।
ਜੀ
ਜਿਵੇਂ ਮੈਂ ਤੁਹਾਨੂੰ ਦੱਸਿਆ ਪਬਲਿਕ ਯੂਨੀਵਰਸਿਟੀਜ਼ ਦਾ ਜਰਮਨ ਲੈਂਗੁਏਜ ਵਿੱਚ, ਬਟ ਜੇ ਕੋਈ student ਜਰਮਨ ਨਹੀਂ ਸਿੱਖਣਾ ਚਾਹੁੰਦਾ ਤੇ ਉਹ ਇੰਗਲਿਸ਼ ਟਾਟ ਪ੍ਰੋਗਰਾਮਸ ਵੀ ਕਰ ਸਕਦੇ ਨੇ ਫ੍ਰੀ 'ਚ।
ਜੀ। ਹੂੰ
ਬਟ ਉਹ ਜਿਹੜੇ ਆਫਰਸ ਨੇ ਜਾਂ ਜਿਹੜੇ ਆਪਸ਼ਨਸ ਨੇ, ਉਹ ਮੈਂ ਤੁਹਾਨੂੰ ਇੱਥੇ ਨਹੀਂ ਦੱਸ ਪਾਵਾਂਗੀ, ਰਾਈਟ, ਕਿਉਂਕਿ ਸਾਡੇ ਕੋਲ ਬਹੁਤ ਲਿਮਿਟਿਡ ਟਾਈਮ ਹੈ।
ਓਕੇ। ਜੀ।
ਸੋ ਉਹਦੇ ਵਾਸਤੇ student ਨੂੰ ਕੀ ਕਰਨਾ ਪਏਗਾ? seminar ਅਟੈਂਡ ਕਰਨਾ ਪਏਗਾ। ਉੱਥੇ ਜੋ ਵੀ ਡਾਊਟਸ ਨੇ ਉਹ ਕਲੀਅਰ ਕਰ ਸਕਦੇ ਹੋ ਸਾਰੇ।
ਜੀ। ਜੀ। ਬਹੁਤ ਲੋਕ ਜਿਹੜੇ work permit ਤੇ ਬਾਹਰ ਜਾਣਾ ਚਾਹੁੰਦੇ ਨੇ, ਥੋੜਾ ਉਹ work permit ਤੇ ਵੀਜ਼ੇ ਨੂੰ ਲੈ ਕੇ ਕਨਫਿਊਜ਼ ਚੱਲਦੇ ਨੇ ਕਿ ਲੱਖਾਂ ਦੀ ਠੱਗੀ ਹੁੰਦੀ ਅੱਜ ਕੱਲ੍ਹ, ਜੋ ਸੱਚਾਈ ਹੈ।
ਹਾਂਜੀ ਸਰ, ਇਹ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਜਿਹੜੀ ਤੁਸੀਂ ਗੱਲ ਕੀਤੀ, because study ਲਈ ਤਾਂ ਫਿਰ ਕਾਫੀ ਲੋਕ ਗਾਈਡ ਕਰ ਲੈਂਦੇ ਨੇ ਜਾਂ ਸਟੂਡੈਂਟਸ ਵੀ ਕਾਫੀ ਰਿਸਰਚ ਕਰ ਲੈਂਦੇ ਨੇ, ਬਟ ਕਾਫੀ ਅਨਸਕਿਲਡ ਲੋਕ ਹੁੰਦੇ ਨੇ ਜਿਹੜੇ ਜੋ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ, ਤਾਂ ਸਾਡੇ ਕੋਲ work permit ਲਈ ਬਹੁਤ ਸਾਰੀਆਂ ਆਪਸ਼ਨਸ ਨੇ।
ਜੀ। ਹੂੰ। ਜੀ ਬਿਲਕੁਲ। ਹੂੰ। ਜੀ।
ਜਿਵੇਂ ਤੁਸੀਂ ਗੱਲ ਕੀਤੀ ਠੱਗੀ ਦੀ, ਤਾਂ ਜਿਵੇਂ ਅਸੀਂ ਦੇਖਿਆ ਕਿ ਪਿੱਛੇ ਜੇ ਬਹੁਤ ਜ਼ਿਆਦਾ ਇੱਦਾਂ ਦੇ ਕੇਸਿਸ ਦੇਖਣ ਨੂੰ ਮਿਲੇ ਆ ਕਿ ਜਿਹੜੇ ਕੰਸਲਟੈਂਟਸ ਨੇ ਉਹ ਚਾਲੀ ਤੋਂ ਪੰਜਾਹ ਲੱਖ ਰੁਪਇਆ ਨਾਰਮਲੀ canada ਦਾ ਲੈ ਲੈਂਦੇ ਨੇ।
ਹਾਂ। ਕੇਸਿਸ ਆਏ ਜੀ। ਜੀ।
ਫਿਰ ਬਾਅਦ 'ਚ ਹੁੰਦਾ ਕੀ ਹੈ, ਨਾ visa ਆਉਂਦਾ ਹੈ ਤੇ ਪੈਸੇ ਵੀ ਮਾਰੇ ਜਾਂਦੇ ਨੇ।
ਜੀ।
ਇਹ ਇਸ ਕਾਰਨ ਹੁੰਦਾ ਹੈ ਕਿਉਂਕਿ ਕਾਫੀ ਲੋਕ ਤਾਂ ਵਰਕ visa ਕਰ ਰਹੇ ਨੇ ਜਿਨ੍ਹਾਂ ਕੋਲ ਪ੍ਰੋਪਰ ਲਾਇਸੈਂਸ ਹੀ ਹੈ ਨਹੀਂ, ਬਟ W D I C ਕੋਲ ਪ੍ਰੋਪਰ ਗਵਰਨਮੈਂਟ ਅਪਰੂਵਡ ਲਾਇਸੈਂਸ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੁਆਰਾ ਜਿਹੜਾ ਕਿ ਸਾਨੂੰ ਵੈਲਿਡ ਲਾਇਸੈਂਸ ਮਿਲਿਆ ਹੋਇਆ ਹੈ work permit ਵਾਸਤੇ।
ਜੀ। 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 ਜੀ ਜੀ। ਜੀ।
ਸੋ ਅਸੀਂ ਕਹਿੰਦੇ ਹਾਂ ਕਿ ਪ੍ਰੋਪਰ ਲੀਗਲ ਤਰੀਕੇ ਦੇ ਨਾਲ ਤੁਹਾਨੂੰ ਭੇਜਾਂਗੇ।
ਜੀ।
ਪ੍ਰੋਪਰ ਤੁਹਾਡੀ ਜਿਹੜੀ ਹੈ ਫਾਈਲ ਹੈ, ਜਿਹੜੀ ਤੁਹਾਡੀ ਪ੍ਰੋਫਾਈਲ ਹੈ, ਉਹਨੂੰ ਐਨਾਲਾਈਜ਼ ਕੀਤਾ ਜਾਂਦਾ ਹੈ, ਤੁਹਾਨੂੰ ਦੱਸਿਆ ਜਾਂਦਾ ਹੈ, ਸਹੀ ਗਾਈਡ ਕੀਤਾ ਜਾਂਦਾ ਹੈ।
ਹੂੰ।
ਕਈ ਵਾਰੀ ਕੋਈ ਕੈਂਡੀਡੇਟਸ ਹੁੰਦੇ ਨੇ ਕਿਸੇ ਕੰਟਰੀ ਜਾਣਾ ਚਾਹੁੰਦੇ ਨੇ ਬਟ ਆਲਰੇਡੀ ਰਿਫਿਊਜ਼ਲ ਹੈ, ਤਾਂ ਉਹਨਾਂ ਲਈ ਸਾਡੇ ਕੋਲ ਹੋਰ ਹੋਰ ਆਪਸ਼ਨਸ ਰਹਿੰਦੀਆਂ ਨੇ, ਅਸੀਂ ਸਹੀ ਗਾਈਡ ਕਰਾਂਗੇ।
ਜੀ ਜੀ। ਜੀ। ਜੀ।
ਈਵਨ ਜਿਹੜੇ ਲੋਕ, ਮੈਂ ਦੱਸਣਾ ਚਾਹੁੰਦੀ ਹਾਂ ਕਿ ਅੱਠਵੀਂ ਪਾਸ ਨੇ, ਉਹ ਵੀ ਅਪਲਾਈ ਕਰ ਸਕਦੇ ਨੇ, ਸਾਡੇ ਕੋਲ ਅਜਿਹੇ ਆਪਸ਼ਨਸ ਵੀ ਹੈਗੇ ਆ।
ਜੀ। ਜੀ।
ਸੋ ਠੱਗੀ ਦੀ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਲਾਇਸੈਂਸ ਕਰਕੇ ਕੋਈ ਆਪਸ਼ਨ ਰਹਿ ਹੀ ਨਹੀਂ ਜਾਂਦੀ ਇੱਥੇ।
ਜੀ। ਮੈਮ, ਇੱਕ ਗੱਲ ਇਹ ਵੀ ਹੈ ਕਿ ਵਰਕ ਵੀਜ਼ੇ ਦੀ ਗੱਲ ਕਰ ਲਈਏ, ਸਟੱਡੀ ਵੀਜ਼ੇ ਦੀ ਗੱਲ ਕਰ ਲਈਏ, ਇਹਨਾਂ ਦੋਨਾਂ ਦੇ ਪ੍ਰੋਸੈਸਿੰਗ ਦਾ ਟਾਈਮ ਪੀਰੀਅਡ ਕੀ ਹੁੰਦਾ? ਕਿਉਂਕਿ ਕੁਝ ਲੋਕ ਹੁੰਦੇ ਨੇ ਬਾਹਲੇ ਕਾਹਲੇ ਹੁੰਦੇ ਨੇ, ਦਸ ਦਿਨ ਬਾਅਦ ਕਹਿਣ ਲੱਗ ਜਾਂਦੇ ਸਾਡਾ visa ਨਹੀਂ ਲੱਗਾ। ਸੋ ਟਾਈਮ ਪੀਰੀਅਡ ਕੀ ਹੋਊਗਾ, ਇਹ ਵੀ ਥੋੜ੍ਹਾ ਲੋਕਾਂ ਨੂੰ ਕਲੀਅਰ ਕੀਤਾ ਜਾਵੇ।
ਹਾਂਜੀ ਸਰ, ਬੇਸਿਕਲੀ ਜਿਹੜਾ student visa ਦਾ ਹੋ ਗਿਆ ਜਾਂ ਫਿਰ ਵਰਕ visa ਦਾ ਹੋ ਗਿਆ, ਇਹਨਾਂ ਦੀ ਪ੍ਰੋਸੈਸਿੰਗ ਟਾਈਮ ਜੋ ਵੀ ਹੈ, ਉਹ ਪ੍ਰੋਪਰ ਤੁਹਾਨੂੰ ਗਾਈਡ ਕੀਤਾ ਜਾਏਗਾ ਜਦੋਂ ਤੁਸੀਂ seminar ਅਟੈਂਡ ਕਰੋਗੇ।
ਜੀ। ਜੀ। ਓਕੇ।
ਜਿਵੇਂ ਅਲੱਗ-ਅਲੱਗ ਪ੍ਰੋਡਕਟਸ ਨੇ, ਤਾਂ ਹੁਣ ਉਹਨਾਂ ਦਾ ਮੈਂ ਡਿਫਰੈਂਟ ਟਾਈਮ ਸਪੈਨ ਹੁੰਦਾ ਹੈ ਨਾ, ਸੋ ਮੈਂ ਇੱਥੇ ਨਹੀਂ ਪ੍ਰੋਪਰ ਕਲੀਅਰ ਕਰ ਪਾਵਾਂਗੀ।
ਹੂੰ। ਜੀ।
ਸੋ ਉਹਦੇ ਲਈ ਤੁਹਾਡਾ ਜੋ ਵੀ ਅ, ਤੁਹਾਡੀ ਰਿਕੁਆਇਰਮੈਂਟ ਹੈ, ਤੁਸੀਂ ਕਿਹੜੀ ਕੰਟਰੀ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਅ, ਕਿਹੜੇ visa ਟਾਈਪ ਤੇ ਜਾਣਾ ਚਾਹੁੰਦੇ ਹੋ, ਉਹਦਾ ਪ੍ਰੋਪਰ ਤੁਹਾਨੂੰ ਇੱਕ ਕ੍ਰਾਈਟੇਰੀਆ, ਇੱਕ ਟੈਂਪਲੇਟ ਬਣਾ ਕੇ ਦੇ ਦਿੱਤਾ ਜਾਏਗਾ ਕਿ ਤੁਹਾਨੂੰ ਪ੍ਰੋਪਰ ਕਲੈਰਿਟੀ ਦਿੱਤੀ ਜਾਏਗੀ।
ਓਕੇ। ਜੀ। ਜੀ।
ਸਾਰਾ ਕੰਮ ਟਰਾਂਸਪੇਰੈਂਸੀ ਨਾਲ ਹੋਏਗਾ ਕਿ ਇੰਨੇ ਮੰਥਸ ਦਾ ਟਾਈਮ ਲੱਗ ਜਾਏਗਾ।
ਜੀ।
ਜਿਵੇਂ ਅਸੀਂ ਲੈ ਕੇ ਚੱਲੀਏ ਟਿਪੀਕਲੀ canada ਦੇ work permit, ਤਾਂ ਸਾਡੇ ਕੋਲ ਜਿਹੜੀਆਂ ਪ੍ਰੀ ਅਪਰੂਵਡ ਐਲਐਮਆਈਏਸ ਆਲਰੇਡੀ ਪਈਆਂ ਹੁੰਦੀਆਂ ਨੇ, ਸੋ ਜਿਹੜੇ ਉਹ ਤਿੰਨ ਚਾਰ ਮਹੀਨੇ ਦਾ ਉਹ ਸਮਾਂ ਹੁੰਦਾ ਹੈ ਤਾਂ ਉਹ ਬਚ ਜਾਂਦਾ ਹੈ।
ਜੀ। ਜੀ।
ਤਾਂ ਤੁਸੀਂ ਕਹਿ ਸਕਦੇ ਹੋ ਕਿ ਕਾਫੀ ਜਲਦੀ ਹੋ ਜਾਂਦਾ ਹੈ ਸਾਰਾ ਪ੍ਰੋਸੈਸ।
ਓਕੇ। ਜੀ। ਸੋ ਮੈਮ, ਜਿਹੜਾ seminar ਆ, ਇਹ ਕਿਹੜੀ ਡੇਟ ਨੂੰ ਹੋ ਰਿਹਾ, ਕਿ ਇਹ ਕਿੱਥੇ ਹੋ ਰਿਹਾ ਤੇ ਟਾਈਮਿੰਗ ਕੀ ਹੈ? ਇਹ ਵੀ ਸਾਡੇ ਜਿਹੜੇ student ਜੁੜੇ ਹੋਏ ਨੇ ਜਾਂ ਉਹਨਾਂ ਦੇ ਪੇਰੈਂਟਸ ਸਾਡੀ ਇਹ ਵੀਡੀਓ ਦੇਖ ਰਹੇ ਨੇ, ਸੋ ਉਹਨਾਂ ਨੂੰ ਇੱਕ ਵਾਰੀ ਕਲੀਅਰ ਕਰੋ ਕਿ ਕਦੋਂ ਹੋ ਰਿਹਾ ਜੀ seminar ਇਹ।
ਇਹ ਜਿਹੜਾ ਸਾਡਾ seminar ਹੈ, ਇਹ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਆਉਣ ਵਾਲੇ ਸ਼ਨੀਵਾਰ ਨੂੰ ਹੋਏਗਾ ਅ, ਤੇ ਐਡਰੈਸ ਜਿਹੜਾ ਹੋਏਗਾ ਸਾਡੇ ਆਫਿਸ ਦਾ, W D I C above Kotak Mahindra Bank, Court Road, Hoshiarpur।
ਜੀ।
ਅ, ਤੁਸੀਂ ਸਵੇਰੇ ਗਿਆਰਾਂ ਤੋਂ ਲੈ ਕੇ ਚਾਰ ਵਜੇ ਤੱਕ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆ ਸਕਦੇ ਹੋ ਐਂਡ ਆਪਣੇ ਅਕੈਡਮਿਕ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਆਓ, ਸੋ that ਤੁਹਾਡੀ ਪ੍ਰੋਫਾਈਲ ਜਿਹੜੀ ਪ੍ਰੋਪਰ ਐਨਾਲਾਈਜ਼ ਕੀਤੀ ਜਾਵੇ, ਪ੍ਰੋਪਰ ਤੁਹਾਨੂੰ ਗਾਈਡੈਂਸ ਮਿਲਦੀ ਰਹੇ।
ਜੀ। ਸੋ ਮੈਮ, ਇਹਦਾ ਕੋਈ ਰਜਿਸਟ੍ਰੇਸ਼ਨ ਨੰਬਰ ਵੀ ਹੈ ਜੇ ਕਿਸੇ ਨੇ ਰਜਿਸਟ੍ਰੇਸ਼ਨ ਕਰਾਉਣੀ ਹੋਵੇ ਪਹਿਲਾਂ ਤਾਂ?
ਹਾਂਜੀ ਸਰ, ਬਿਲਕੁਲ, ਰਜਿਸਟ੍ਰੇਸ਼ਨ ਲਈ ਤੁਸੀਂ ਕਾਲ ਕਰ ਸਕਦੇ ਹੋ seven six five two eight one five two eight one ਤੇ।
ਜੀ, ਬਹੁਤ ਬਹੁਤ ਧੰਨਵਾਦ ਮੈਮ।
ਹਾਂਜੀ, thank you sir, thank you so much.
ਜੀ। ਸੋ ਇਹ ਸਨ ਸਾਡੇ ਨਾਲ W D I C ਦੇ ਮੈਨੇਜਰ ਮੈਡਮ ਅਰਸ਼ਪ੍ਰੀਤ ਕੌਰ, ਜਿਨ੍ਹਾਂ ਨਾਲ ਇਮੀਗ੍ਰੇਸ਼ਨ ਦੇ ਉੱਪਰ ਗੱਲਬਾਤ ਕੀਤੀ ਗਈ ਹੈ। ਸੋ ਮੈਂ ਵੀ ਇੱਕ ਵਾਰ ਦੱਸ ਦੇਣਾ ਚਾਹੁੰਦਾ ਕਿ ਤੀਹ ਅਗਸਤ ਯਾਨੀ ਕਿ ਸ਼ਨੀਵਾਰ ਨੂੰ ਅ, ਇਹਨਾਂ ਵੱਲੋਂ seminar ਲਗਾਇਆ ਜਾ ਰਿਹਾ। ਜਿਹੜੇ student ਬਾਹਰ ਜਾਣਾ ਚਾਹੁੰਦੇ ਨੇ ਉੱਥੇ, ਚਾਹੇ ਸਟੱਡੀ ਬੇਸ ਦੀ ਗੱਲ ਕਰ ਲਈਏ ਜਾਂ work permit ਦੀ ਗੱਲ ਕਰ ਲਈਏ, ਸੋ ਤੁਹਾਡੇ ਜੋ ਵੀ ਡਾਊਟ ਨੇ, ਤੁਸੀਂ ਇਸ seminar ਨੂੰ ਅਟੈਂਡ ਕਰਕੇ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ। ਸੋ ਤੁਸੀਂ ਉਦੋਂ ਤੱਕ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।